ਹੈਲੋ ਹਾਂ ਸੁਨੀਤਾ ਹਾਂਜੀ ਕਿਵੇਂ ਕੀ ਕਰਦੀ ਸੀ ਕੁਸੀ ਨਾ ਇਸੇ ਕਰ ਰਹੀ ਆ ਅੱਛਾ ਕਰ ਰਹੀ ਆ ਹਾਂਜੀ ਮੈਂ ਤਾਂ ਸੋਚਿਆ ਤੂੰ ਕਿਤੇ ਹੋਰ ਐ ਨਹੀਂ ਹੋਰ ਕਿਤੇ ਤਾਂ ਨਹੀਂ ਕਰ ਰਹੀ ਸੀਗੀ ਮੈਂ ਨਹੀਂ ਨਹੀਂ ਤੈਨੂੰ ਪਤਾ ਨਹੀਂ ਤੂੰ ਕਿੱਥੇ ਆ ਕਿੱਥੇ ਆ ਤੂੰ ਸਾਡੇ ਦਿਲ ਚਾ ਹੋਰ ਕਿੱਥੇ ਆ ਅੱਛਾ ਹਾਂਜੀ ਹੋਰ ਤੈਨੂੰ ਪਤਾ ਨੂੰ ਹਜੇ ਪਤਾ ਨਹੀਂ ਤੂੰ ਕਿੱਥੇ ਰਹਿਨੀ ਤੂੰ ਕਿੰਨੇ ਮੈਂ ਕਰੇ ਆ ਕਰੇ ਆ ਦੇ ਵੀ ਤਾਂ ਮੈਂ ਹੈਗੀ ਆ ਮੈਨੂੰ ਮੈਸੇਜ ਨਹੀਂ ਕਰਿਆਗਾ ਮੈਂ ਮੈਸੇਜ ਨਹੀਂ ਕੀਤਾ ਹੋਰ ਮੈਸੇਜ ਕਰਨਾ ਜ਼ਰੂਰੀ ਹੋਗਾ ਕਿ ਹੁਣ ਤੈਨੂੰ ਤੇ ਹੋਰ ਪਤਾ ਤੇ ਲੱਗੇ ਦਿਲ ਚਾਂ ਕਿ ਵਾਰਾਂ اچھا ਉਹ ਤਾਂ ਦਿਲ ਚਾਂ ਤੇ ਫਿਰ ਤੈਨੂੰ ਪਤਾ ਨਾ ਤੂੰ ਕਿੱਥੇ ਬੈਠੀ ਆਂ ਹਾਂ ਹਾਂ ਇੱਥੇ ਸਹੀ ਜਗ੍ਹਾ ਹੀ ਬੈਠੀ ਆਂ ਜਿੱਥੇ ਬੈਠੀ ਆਂ ਹਾਂ ਸਹੀ ਜਗ੍ਹਾ ਬੈਠੀ ਆਂ ਤਾਂ ਫਿਰ ਤੈਨੂੰ ਸਹੀ ਜਗ੍ਹਾ ਹੀ ਰੱਖਾਂਗੇ ਫਿਰ ਤੂੰ ਸਹੀ ਜਗ੍ਹਾ ਰਹੇਂਗੀ ਤਾਂ ਫਿਰ ਤੇਰੀ ਮਰਜ਼ੀ ਹੈ ਜੀ ਹੋਰ ਦੇਸੇ ਵੀ ਤੁਸੀਂ ਕਿ ਕਰ ਜਾਂਦੇ ਹੋ ਪੈਗ ਲਾਈ ਜਾਂਦਾ ਸੀ ਹੋਛੋ ਹੋਰ ਕਿਣ ਦੇ ਜਣ ਕਿੱਥੇ ਹੈ ਚੀ ਵਜ ਗੇ ਸ਼ਾਮ ਦੇ ਹਾਂ ਆਏ ਪੈਗ ਲਾਈ ਜਾਂਦੇ ਹੋ ਹੈ ਹੂੰ ਪੈਗ ਲਾ ਕੇ ਮੈਂ ਕਿਹਾ ਵੀ ਆਪਣੀ ਜਾਨ ਦੇ ਨਾਲ ਗੱਲ ਕਰਕੇ ਅੱਛਾ ਪੈਗ ਲਾ ਕੇ ਯਾਦ ਆਈ ਹੈ ਨਹੀਂ ਯਾਦ ਤਾਂ ਹਮੇਸ਼ਾ ਹੀ ਰਹਿੰਦੀ ਹੈ ਪਰ ਪੈਗ ਲਾ ਕੇ ਨਾ ਸੜਾ ਥੋੜਾ ਮੋਜ ਆ ਵਧੀਆ ਜਾਂਦਾ ਅੱਛਾ ਕੇ ਹੂੰ ਹਾਂ ਚਲੋ ਤਾਂ ਵੀ ਠੀਕ ਐ ਹੈ ਤਾਂ ਵੀ ਠੀਕ ਐ ਤੇ ਗੱਲਾਂ ਕੀ ਹੋਰ ਵੀ ਜਿਆਦਾ ਯਾਦ ਆਉਂਦੀ ਐ ਹਨਾ ਹੂੰ ਉਹ ਯਾਦ ਆ ਜਾਂਦੀ ਐ ਹੂੰ ਹੋਰ ਸੁਣਾ ਫਿਰ ਕੀ ਕਰਦੇ ਸੀ ਉਹ ਸੁਣੀ ਕੱਪੜੇ ਤੋਂ ਯਾਨੀ ਐ ਅੱਛਾ ਕੱਪੜੇ ਤੋਂ ਦੀ ਸੀ ਹੈ ਹਾਂਜੀ ਤੁਸੀਂ ਜਾਣਾ ਕਿਸੇ ਪਾਸੇ ਨਹੀਂ ਹੂੰ ਫੇਰ ਕਿਤੇ ਨਹੀਂ ਜਾਣਾ ਦੇ ਦੀ ਪ੍ਰੋਗਰਾਮ ਹੈ ਫਿਰ ਦਾਸਾ ਪ੍ਰੋਗਰਾਮ ਤਿੰਨ ਚਾਰ ਦਿਨ ਦਾ ਕੋਈ ਪ੍ਰੋਗਰਾਮ ਹੋਏਗਾ ਕੋ ਤਾਂ ਤਿੰਨ ਚਦਨ ਕੀ ਹੋਇਆ ਪਿਆ ਦੂਜੀ ਸਮਾਨ ਆਇਆ ਪਿਆ ਡਾਟਾ ਹੀ ਪਿਆ ہاں ਹੋ ਡਾਟਾ ਹੀ ਵੀ ਹੈ ਅੱਛਾ ਬਈ ਚਾਰ ਦਿਨਾਂ ਦੀ ਛੁੱਟੀ ਹੋਰ ਚਾਰ ਦਿਨਾਂ ਦੀ ਛੁੱਟੀ ਹਾਂ ਛੁੱਟੀ ਹੈ ਚਾਰ ਦਿਨਾਂ ਦੀ ਅੱਛਾ ਦੇ ਚਾਰ ਦਿਨਾਂ ਜੇ ਮਤਲਬ ਬੰਦੇ ਦਾ ਨਾਮ ਜੀ ਕਰ ਲੱਗਦਾ ਹੋਵੇ ਫਿਰ ਬੰਦਾ ਕੀ ਕਰੇ ਬੰਦਾ ਕੀ ਕਰੇ ਬੰਦਾ ਇੰਤਜ਼ਾਰ ਕਰੇ ਇੰਤਜ਼ਾਰ ਹੁੰਦਾ ਨਹੀਂ ਨਾ ਅੱਛਾ ਹੋਰ ਕੀ ਬੰਦਾ ਹੋਰ ਕਿਸੇ ਕੋਲ ਜਾਵੜੇ ਜੇ ਹੁਣ ਮਨ ਲਾ ਤੂੰ ਨਾ ਧਿਆਨ ਰੱਖੇਂਗੇ ਤਾਂ ਫਿਰ ਕਿਸੇ ਦੇ ਪਾਸੇ ਮਰਦੇ ਨੂੰ ਤੱਕ ਚੱਪਣੇ ਪਊਗਾ ਐ ਕਿਵੇਂ ਚੱਬਣਾ ਪਊਗਾ ਮੈਂ ਮਰਦੇ ਨਹੀਂ ਅੱਕ ਚੱਬਿਆ ਹਾਰ ਕੇ ਜੇਠ ਨਾਲ ਲਾਈਆਂ ਆਏ ਨਹੀਂ ਲਾਉਂਦੇ ਹੁੰਦੇ ਕਿਉਂ ਹੋਰ ਕਿਵੇਂ ਲਾਉਂਦੇ ਹੁੰਦੇ ਆ ਫੇ ਤੂੰ ਕਹਿ ਨਾ ਵੀ ਮੈਂ ਐ ਕਰਦੀ ਨਹੀਂ ਮੈਂ ਤੇਰੇ ਨਾਲ ਹੀ ਹਮੇਸ਼ਾ ਤਿਹਰ ਮੈਂ ਕਹੀ ਤੇ ਇੰਨੀ ਆ ਮਿੰਨੇ ਮਿੰਨੇ ਚ ਟੰਦੰ ਤਿਆ ਕਰੋ ਦੂਦਰੇ ਵਾਲ ਬੰਦੇ ਨਾਲ ਵੀ ਕਰਨੀ ਰੱਜੂ ਨਾਲ ਅੱਛਾ ਹੂੰ ਦੱਸਦਾ ਹੁੰਦਾ ਹਾਂ ਕਿ ਚਲੋ ਆ ਜਾ ਤਲਾਜ ਸੁਣੀ ਤਾਂ ਨਾ ਮੇਰਾ ਤਾਂ ਆਇਆ ਕਿੱਤਾਂ ਸਾਰਾ ਦੱਸਦਾ ਮੈਨੂੰ ਅੱਛਾ ਪਰ ਉਹਨੂੰ ਕੀ ਪਤਾ ਤੇਰੇ ਨਾਲ ਜਾਰੇ ਤਾਂ ਮੈਂ ਕਦੀ ਬੈਠਾ ਹਾਂ ਹਾਂ ਸਹੀ ਹੈ ਕਿ ਉਹ ਹਲਤ ਗੱਲਦਾ ਸਹੀ ਹੈ ਤਾਂ ਗੱਲ ਕਰਾ ਦੇਣਾ ਹੂੰ ਉਹ ਕਰਕੇ ਮਿਲਣ ਨਹੀਂ ਹੋਣ ਵਾਲਾ ਹੂੰ ਇਹ ਕਰਕੇ ਮਿਲਣ ਨਹੀਂ ਦੋ ਇਹਨਾਂ ਨਾਲ ਐਵੇਂ ਕਰੇ ਰਹਿਣ ਮਾਰੀ ਉਹਦੇ ਹੋ ਗਿਆ ਰਖਦਾ ਨਹੀਂ ਰੋਈ ਫਿਰ ਇਹ ਵੀ ਗੱਲ ਸਹੀ ਵੀ ਗੱਲ ਸਹੀ ਹੈ ਹਾਂ ਉਹ ਮਾਂ ਕੋ ਨਹੀਂ ਵਿਆਹ ਆ ਦਿਨਾਂ ਰਿਸ਼ਤਾ ਤੇ ਨਿਭਾਉਣਾ ਹੀ ਕਹਿੰਦਾ ਫਿਰ ਉਹ ਤਾਂ ਨਭਾਈ ਜਾ ਤੇ ਉਹ ਤਾਂ ਦੇਖੋ ਹੈਗੇ ਜਿਹੜੇ ਸਮਾਜਿਕ ਰਿਸ਼ਤੇ ਆਪਣੇ ਵਾਲੇ ਹੈਗੇ ਰੋਹਾਨੀ ਰਿਸ਼ਤੇ ਹਾਂ ਤੇ ਫਿਰ ਹੋਰ ਕੀ ਚਾਹੀਦਾ ਲਾਈਫ ਚ ਤੂੰ ਤਾਂ ਰਿਸ਼ਤੇ ਤੂੰ ਹੀ ਮਿਲ ਗਈ ਮੈਨੂੰ ਹੂੰ ਇਹ ਨਾ ਗੋਤੇ ਹੂੰ ਬਸ ਤਾਂ ਹੀ ਨਾ ਅਹਾਂ ਦੋ ਦੂਗੇ ਥਾਈ ਤਰੇ ਜਿਵਾਕ ਇਹ ਸੇ ਕਟਿੰਗ ਕਰਾਉਣ ਗਿਆ ਦੋ ਥੱਲੇ ਖੇਲੀ ਜਾਂਦੇ ਆ ਅੱਛਾ ਆ ਕੀ ਕੁੱਗੀਆਂ ਬੋਲੀ ਜਾਂਦੀਆਂ ਤੇਰੇ ਕੋਲੇ ਮੇਰੇ ਕੋਲੇ ਤਾਂ ਕੁਝ ਨਹੀਂ ਬੋਲਦੇ ਆ ਤੁਸੀਂ ਮੂੰਹ ਕੱਟ ਕੇ ਲਾਓ ਥੋੜਾ ਜਿਹਾ ਅੱਛਾ ਕੇ ਆਹੋ ਤੇ ਹੋਰ ਬਸ ਵੀਰਾਂ ਚੱਲੀ ਜਾਂਦੀਆਂ ਬੋਤਲ ਵਾਜੀ ਗੱਡੀ ਚ ਪਈ ਆ ਆਹੋ ਤਾਂ ਹੀ ਤੇ ਕੀ ਜੰਨੀ ਆ ਅੱਜ ਮੀਂਹ ਪਿਆ ਹੋਇਆ ਤੇ ਮੀਂਹ ਦੇ ਵਿੱਚ ਪੂਰਾ ਸਰੂਰ ਬਣਿਆ ਹੋਇਆ ਤੇ ਬਸ ਪੈਗ ਲਾ ਕੇ ਬਸ ਤੇਰੀ ਯਾਦ ਆ ਗਈ ਤੇ ਮੈਂ ਕਿਹਾ ਚਲੋ ਗੱਲ ਕਰ ਲਈ ਜਾਵੇ ਬੰਦੀਆ ਕਰਿਆ ਤੁਸੀਂ ਫੋਨ ਲਾ ਲਿਆ ਅੱਛਾ ਟਾਈਮ ਇਨ ਆਜੇ ਥੋੜੇ ਨੰਗਾ ਲੱਗ ਰਹੇ ਨੇ ਹੂੰ ਹੂੰ ਟਾਈਮ ਤਾਂ ਕੱਢ ਲਿਆ ਕਰ ਟਾਈਮ ਤਾਂ ਕੱਢ ਲਿਆ ਕਰ ਉਹਦਾ ਮੋਟਰ ਤੇ ਹੁੰਨਾ ਤੂੰ ਡਰਦੀ ਕਿਉਂ ਨੇ ਉਹ ਬੱਸ ਤੇ ਕਿੱਲ ਵਧੀਆ ਤੁਸੀਂ ਜ਼ਿਆਦਾ ਕਰ ਲਿਆ ਹੂੰ ਦਿਨਾਂ ਚ ਇੱਕ ਜਣਾ ਯਾਦ ਤਾਂ ਕਰੀਂ ਨਾ ਜੇ ਤੁਸੀਂ ਫੋਨ ਨਹੀਂ ਕਰਦੇ ਮੈਂ ਕਰ ਲੈਣੀ ਆ ਮੈਂ ਤਾਂ ਮੋਟਰ ਤੇ ਹੁੰਨਾ ਤੂੰ ਤੂੰ ਇਹ ਡਰਦੀ ਹੋਵੇਂਗੀ ਵੀ ਕਿਤੇ ਘਰੇ ਸਰਦਾਰ ਨਹੀਂ ਐ ਉਹਨਾਂ ਚੱਕ ਲੈ ਵੀ ਉਹ ਰਾਜੂ ਦੀ ਘਰ ਵਾਲੀ ਕਿਉਂ ਫੋਨ ਕਰਦੀ ਐ ਹੂੰ ਹੂੰ ਡਰ ਵੀ ਤੇ ਲੱਗਦਾ ਹੈ। ਪਰ ਮੈਂ ਡਰਿਆ ਹੋ ਰਿਹਾ ਮੈਂ ਕਿਉਂਕਿ ਜਦ ਮੈਂ ਕਹਤਾ ਮੈਂ ਖੇਤ ਹੀ ਹੁੰਦਾ ਮੈਂ ਤਾਂ ਆਥ ਨੇ ਜਾਂਦਾ ਆਥ ਨੇ ਤਾਂ ਵੈਸੇ ਨਹੀਂ ਕਰਦੀ ਕੋਈ ਆਥ ਨੇ ਤੇਰਾ ਬੰਦਾ ਘਰੇ ਆ ਜਾਂਦਾ। ਹਾਂ। ਹੋਰ। ਹੋ ਸਕਦਾ ਦਿਨੇ ਦਿਨੇ ਕੱਟ ਲੈ ਗਾਣ ਮੀਟਰ ਦਾ। ਹਾਂ। ਹਾਂ, ਅਟਲੀ ਕੇ ਤੇ ਟਾਈਮ ਚੇਂਜ ਕਰਾਂਗੇ। ਇਹ ਸਵੇਰ ਸੁਬਹ ਨਾਲ ਗੱਲ ਕਰਿਆ ਕਰਾਂਗੇ। ਆ ਦੇ ਲਾੜਿਆ ਕਰੂ ਨਾ ਜੀਜਾ ਲੱਗਿਆ ਰਹਿੰਦਾ ਬੰਦੇ ਦਾ। ਹੋਰ ਨਾ ਦਿਨ ਦੀ ਸ਼ੁਰੂਆਤ ਵਧੀਆ ਹੋ ਜਾਂਦੀ ਹੈ। ਹਾਂ, ਦਿਨ ਦੀ ਸ਼ੁਰੂਆਤ ਮੇਰੇ ਨਾਲ ਕਰ ਲੈ ਫਿਰ ਤਾਂ ਗੱਲ ਹੀ ਕੁਝ ਹੋਰ ਵਾਂਗੇ। ਹਾਂ। ਕੀ ਗਲਤ ਕਰਨੀ ਕਿ ਗਲਤ ਕਰਦਾ ਮੈਂ ਬੰਦ ਕਰ ਲਗਾ ਦੇਣਾ ਤੇਰਾ ਤੁਸੀਂ ਗਲਤ ਕਿਤੇ ਕੰਦੀ ਨਹੀਂ ਹੈ ਇਹ ਇਹ ਕਹਦਾ ਲਾਹੀਗਾ ਹਨਾ ਹੋਰ ਦੇਖ ਤੇ ਮੋਟਰ ਤੇ ਆ ਜਾਂਦੀ ਗਰਮੀ ਬਹੁਤ ਪਿੰਦੀ ਆ ਕਿਵੇਂ ਆਵਾਂ ਉਹ ਤਾਂ ਦੂਜੇ ਖੇਤ ਗਿਆ ਹੋਇਆ ਹੈ ਰਾਜੂ ਤਾਂ ਉਹਦਾ ਪਰਵਾਹ ਨਾ ਕਰ ਹੂੰ ਆਏਗੀ ਉਹਨੂੰ ਆਪਾਂ ਪਰਲੇ ਉਧਰ 15 ਵਾਲੇ ਖੇਚ ਭੇਜਤਾ। ਅੱਛਾ। ਤੇ ਆ ਜਾਂਦੀ ਦਾ ਦੇਖ ਲੈਂਦੇ ਆਪਾਂ। ਅੱਜ ਹੋਣ। ਹਜੇ 5 ਵਜੇ ਆ। ਤੈਨੂੰ ਲੈ ਜਾਣਾ ਅੱਗੇ ਗੱਡੀ ਤੇ। ਤੈਨੂੰ 7:30 ਵਜੇ ਤਨ ਪੁੱਠਾ ਭੇਜ ਦੂੰਗਾ ਤਾਂ ਰੋਟੀਆਂ ਨਾਲ ਟਾਈਮ ਤੇ ਆ। ਤੇ ਰੋਟੀ ਵੀ ਤੈਨੂੰ ਹੋਟਲ ਤੋਂ ਪੈਕ ਕਰਾ ਦੇਣਗੇ ਪਕਾਉਣੀ ਨਹੀਂ ਪੈਂਦੀ ਚਲੋ। ਹੂੰ। ਇਹਨਾ ਕੰਮ ਕਰੀਏ ਰੋਟੀਆਂ ਦਾ ਤੁਹਾਨੂੰ ਪੈਕ ਕਰਾਈ ਦਾਂਗੇ ਤੁਹਾਨੂੰ ਸ਼ਾਹੀ ਪਨੀਰ ਖਵਾ ਲਿਆਂਗੇ ਮੁਰਗਾ ਖਵਾ ਲਿਆਂਗੇ ਓਹੋ ਹੂੰ ਸ਼ਾਕਾਹਾਰੀ ਹਨੀ ਖਾਂਦੇ ਆ ਜਗ ਉਸ ਵੀ ਸ਼ਾਕਾਹਾਰੀ ਤਾਂ ਹੂੰ ਫਿਰ ਉਹ ਤੁਸੀਂ ਕੇਲਾ ਤਾਂ ਖਾਈ ਲੈਣੇ ਹੋ ਫਿਰ ਸ਼ਾਕਾਹਾਰੀ ਹੂੰ ਹੂੰ ਤੇ ਖਾਣਾ ਹੀ ਜਾਂਦਾ ਅ ਤ ਖਾਣਾ ਹੀ ਜਾਂਦਾ ਅੱਛਾ ਏ ਹੂੰ ਹੂੰ ਤੇ ਖਾਣਾ ਹੀ ਜਾਂਦਾ ਫਿਰ ਹੂੰ ਕੋਈ ਗੱਲ ਆ ਫਿਰ ਤੇ ਮੈਂ ਕਹਨੋਂ ਨਹੀਂ ਉਹ ਓ ਹੂੰ ਅੱਜ ਦੇਖ ਤਾਂ ਲੈ ਕੇ ਜਾਵਾਂ ਪੇ ਜਾਂ ਕਿਵੇਂ ਕਰਨਾ ਕਰਨਾ ਮੈਨੂੰ ਕੁਛ ਤੁਸੀਂ ਕਦੇ ਕੋਣਗੇ ਕਰੇ ਅੱਜ ਹੈਗੀ ਪਾਣੀ ਅੱਜ ਉਹਦੀ ਹੈਗੀ ਪਾਣੀ ਦੀ ਵਾਰੀ ਆਪਣੇ ਉਹ ਨਹੀਂ ਹੁੰਦਾ ਹੁੰਦਾ ਅੱਜ ਅੱਛਾ ਨਹੀਂ ਹੁੰਦਾ ਜੀ ਅੱਜ ਨਹੀਂ ਹੁੰਦਾ ਹੁੰਦਾ ਉਹ ਤਦ ਖਿੱਚ ਦੇ ਮੀਟਰ ਤੇ ਤਨ ਲੈ ਜਾਣਾ ਚੜਾ ਕੇ ਠੀਕ ਹੈ ਠੀਕ ਹੈ ਚੱਲ ਮ ਆ ਜੰਨੀ ਫਿਰ ਓਕੇ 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 ਠੀਕ ਹੈ ਜੀ